ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੁਝ ਮੰਗਾਂ ਸੀਗੀਆਂ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ ਇਹ ਮੰਗਾਂ ਤੁਹਾਡੀਆਂ ਆਪਾਂ ਪੂਰੀਆਂ ਕਰਾਂਗੇ, ਪਰ ਬਾਅਦ ਦੇ ਵਿੱਚ ਜਿਹੜੀ ਸਰਕਾਰ ਹੈ ਉਹਨਾਂ ਮੰਗਾਂ ਤੋਂ ਭੱਜ ਚੁੱਕੀ ਹੈ। ਮੋਦੀ ਸਰਕਾਰ ਕਿਸਾਨਾਂ ਦੀ ਉਹ ਮੰਗਾਂ ਨੂੰ ਪੂਰਾ ਨਹੀਂ ਕਰਦੀ ਤਾਂ ਕਿਸਾਨਾਂ ਦੇ ਕੋਲ ਵੀ ਬਹੁਤ ਪਾਵਰਾਂ ਨੇ ਤੇ ਉਹਨਾਂ ਦੀ ਵੋਟ ਤੇ ਚੋਟ ਮਾਰਨ ਦਾ ਜਿਹੜਾ ਉਪਰਾਲਾ ਹੈ ਉਹ ਜ਼ਰੂਰ ਸਾਡੇ ਕਿਸਾਨ ਕਰਨਗੇ।
ਪੰਜਾਬ ਦਾ ਇਹ ਇਤਿਹਾਸ ਰਿਹਾ। ਲੜਾਈ ਬਿਲਕੁਲ ਥੋੜੀ ਲੰਬੀ ਆ, ਪਰ ਸਾਡੀ ਜਿੱਤ ਯਕੀਨੀ ਆ।
ਰਲ ਮਿਲ ਕੇ ਅਸੀਂ ਲੜੀਏ ਸ਼ੰਭੂ ਦੇ ਬਾਰਡਰ ਤੇ, ਖਨੌਰੀ ਦੇ ਬਾਰਡਰ ਤੇ, ਸ਼ੰਭੂ ਦੇ ਬਾਰਡਰ ਤੇ, ਆਜੋ ਨਾਲ ਕਿਸਾਨਾਂ ਖੜੀਏ, ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਕੇ ਅਸੀਂ ਲੜੀਏ।
ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ। ਤਸਵੀਰਾਂ ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਬੁੰਗਾ ਸਾਹਿਬ ਦੀਆਂ ਨੇ, ਜਿੱਥੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਿਹਾ ਤੇ ਆਪਾਂ ਜ਼ਰੂਰ ਦਿਖਾਵਾਂਗੇ ਕਿ ਕਿਸਾਨ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਇੱਥੇ ਖੜੇ ਹੋਏ ਨੇ ਤੇ ਕਿਸਾਨਾਂ ਦਾ ਕਹਿਣਾ ਕਿ ਜਦੋਂ ਤੱਕ ਦਿੱਲੀ ਉਹਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨਦੀ, ਉਦੋਂ ਤੱਕ ਇਹ ਧਰਨੇ ਜਿਹੜੇ ਆ ਉਹ ਲਗਾਤਾਰ ਜਾਰੀ ਰਹਿਣਗੇ।
ਬੁਲਾਰਿਆਂ ਦਾ ਧੰਨਵਾਦ।
ਆਪਾਂ ਗੱਲਬਾਤ ਜ਼ਰੂਰ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਹਾਜ਼ਰ ਨੇ, ਆਪਾਂ ਗੱਲਬਾਤ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਤਾਂ ਸਾਡੇ ਨਾਲ ਵੀਰ ਸਿੰਘ ਬੜਬਾ ਹੁਣ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਹੋਰ ਵੀ ਕਿਸਾਨ ਆਗੂ ਜਿਹੜੇ ਆ ਉਹ ਹਾਜ਼ਰ ਨੇ, ਗੱਲਬਾਤ ਜ਼ਰੂਰ ਕਰਾਂਗੇ। ਵੀਰ ਸਿੰਘ ਜੀ, ਕੀ ਲੱਗਦਾ, ਕਿਸਾਨੀ ਸੰਘਰਸ਼ ਜਿਹੜਾ ਇਹ ਦੂਜਾ ਸ਼ੁਰੂ ਹੋ ਚੁੱਕਿਆ, kendra sarkar ਜਿਹੜੀ ਹੈ ਉਹ ਆਪਣੀ ਜਿਹੜੀ ਅੜੀ ਤੇ ਅੜੀ ਹੋਈ ਹੈ ਤੇ ਜਿਹੜੇ ਅੱਜ ਪੰਜਾਬ ਦੇ ਤਮਾਮ ਕਿਸਾਨ ਹੈ ਉਹ ਸੜਕਾਂ ਤੇ ਬੈਠੇ ਨੇ, ਲੱਗਦਾ ਨਹੀਂ ਕੇਂਦਰ ਨੂੰ ਜਿਹੜਾ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ?
ਦੇਖੋ, ਬਿਲਕੁਲ kendra sarkar ਨੂੰ ਕਿਸਾਨਾਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ, ਕਿਉਂਕਿ ਪਹਿਲਾਂ ਜਦੋਂ 13 ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਉਸ ਦਿਨ ਪੂਰੀ ਜਿਹੜਾ ਇੰਡੀਆ ਦੇ ਕਿਸਾਨ ਹੈ ਉਹਨਾਂ ਨੇ ਸੜਕ ਤੇ ਆ ਕੇ ਨੱਕ 'ਚ ਦਮ ਕਰ ਦਿੱਤਾ ਸੀਗਾ, ਜਿੱਥੇ ਕੇਂਦਰ ਦੀ ਮੋਦੀ ਸਰਕਾਰ ਨੂੰ ਝੁਕਣਾ ਪਿਆ ਸੀ। ਤੇ ਤਿੰਨ ਕਾਲੇ ਕਾਨੂੰਨ ਪਹਿਲੀ ਵਾਰ ਹੋਇਆ ਦੁਨੀਆ ਦੇ ਇਤਿਹਾਸ ਵਿੱਚ ਕਿ ਜਿਸ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਏ ਹੋਣ ਉਹਨੇ ਹੀ ਉਹ ਕਾਨੂੰਨ ਵਾਪਸ ਲਏ ਹੋਣ। ਸੋ ਉਹ ਇੱਕ ਇਤਿਹਾਸ ਰਚਿਆ ਗਿਆ ਸੀ, ਪਰ ਕੁਝ ਮੰਗਾਂ ਸੀਗੀਆਂ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ ਇਹ ਮੰਗਾਂ ਤੁਹਾਡੀਆਂ ਆਪਾਂ ਪੂਰੀਆਂ ਕਰਾਂਗੇ, ਪਰ ਬਾਅਦ ਦੇ ਵਿੱਚ ਜਿਹੜੀ ਸਰਕਾਰ ਹੈ ਉਹਨਾਂ ਮੰਗਾਂ ਤੋਂ ਭੱਜ ਚੁੱਕੀ ਹੈ ਤੇ ਉਹੀ ਮੰਗਾਂ ਨੂੰ ਦੁਬਾਰਾ ਲਾਗੂ ਕਰਾਉਣ ਲਈ ਜਿਹੜੇ ਕਿਸਾਨ ਹੈ ਉਹ ਸੜਕਾਂ ਤੇ ਉਤਰੇ ਨੇ। ਅਗਰ ਮੋਦੀ ਸਰਕਾਰ ਕਿਸਾਨਾਂ ਦੀ ਉਹ ਮੰਗਾਂ ਨੂੰ ਪੂਰਾ ਨਹੀਂ ਕਰਦੀ ਤਾਂ ਕਿਸਾਨਾਂ ਦੇ ਕੋਲ ਵੀ ਬਹੁਤ ਪਾਵਰਾਂ ਨੇ ਤੇ ਉਹਨਾਂ ਦੀ ਵੋਟ ਤੇ ਚੋਟ ਮਾਰਨ ਦਾ ਜਿਹੜਾ ਉਪਰਾਲਾ ਹੈ ਉਹ ਜ਼ਰੂਰ ਸਾਡੇ ਕਿਸਾਨ ਕਰਨਗੇ।
ਲੱਗਦਾ ਜਦੋਂ ਮੈਂ 2024 ਦਾ ਇਲੈਕਸ਼ਨ ਆ ਰਿਹਾ, 2024 ਦੇ ਵੀ ਆਪਾਂ ਗੱਲ ਕਰੀਏ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਇੰਡੀਆ ਗੱਠਜੋੜ ਹੈ, ਉਹ ਸਮਝੌਤਾ ਹੋ ਚੁੱਕਿਆ। ਫਿਰ ਲੱਗਦਾ ਜੇ ਆਪਾਂ ਮੋਦੀ ਨੂੰ ਪਾਸੇ ਕਰਾਂਗੇ, ਇਹ ਸਰਕਾਰ ਕਾਂਗਰਸ ਸਰਕਾਰ ਆਊਗੀ, ਉਹ ਹੱਲ ਕਰੂਗੀ ਸਾਡੀਆਂ ਮੰਗਾਂ?
ਦੇਖੋ, ਅਸੀਂ ਤਾਂ ਕੋਈ ਵੀ ਸਰਕਾਰ ਆ ਜਾਏ, ਜੋ ਵੀ ਸਰਕਾਰ ਕਿਸਾਨਾਂ ਦੇ ਹੱਕ ਵਿੱਚ ਭੁਗਤੂਗੀ ਉਹਦਾ ਅਸੀਂ welcome ਕਰਾਂਗੇ। ਜੋ ਵੀ ਸਰਕਾਰ ਕਿਸਾਨਾਂ ਦੇ ਵਿਰੁੱਧ ਜਾਊਗੀ ਉਸ ਦਾ ਜਿਸ ਤਰ੍ਹਾਂ ਡਟ ਕੇ ਵਿਰੋਧ ਹੋ ਰਿਹਾ, ਅੱਗੇ ਵੀ ਇਸੇ ਤਰ੍ਹਾਂ ਸਾਰੀਆਂ ਸਰਕਾਰਾਂ ਦਾ ਡਟ ਕੇ ਵਿਰੋਧ ਕਰਾਂਗੇ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਸਾਡੇ ਨਾਲ ਹੋਰ ਵੀ ਕਿਸਾਨ ਆਗੂ ਹਾਜ਼ਰ ਨੇ, ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ ਆਜੋ। ਬਾਈ ਜੀ, ਕੀ ਲੱਗਦਾ ਆਪਾਂ ਸੰਘਰਸ਼ ਲੜਦਿਆਂ ਨੂੰ ਲਗਭਗ ਪਿਛਲੇ ਸਮੇਂ ਦੌਰਾਨ ਜਦੋਂ ਸੰਘਰਸ਼ ਚੱਲਿਆ, ਕਿਸਾਨੀ ਸੰਘਰਸ਼ ਚੱਲਿਆ, 1.5 ਸਾਲ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਹਾਂ, ਮੁੜ ਕੇ ਦੁਬਾਰਾ ਸਾਨੂੰ ਫਿਰ ਦਿੱਲੀ ਵੱਲ ਮੂੰਹ ਕਰਨੇ ਪੈ ਗਏ। ਭਾਵੇਂ ਅੱਜ ਸਰਕਾਰ ਨੇ ਅਜਿਹੇ ਪ੍ਰਬੰਧ ਕਰਤੇ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਜੇ ਆਪਾਂ ਜਾਣਾ ਹੋਵੇ ਤਾਂ ਸੌਖਾ ਜਾ ਸਕਦੇ ਹਾਂ, ਪਰ ਜੇ ਆਪਾਂ ਹਰਿਆਣਾ ਕ੍ਰੋਸ ਕਰਨਾ ਹੋਵੇ ਤਾਂ ਬੜਾ ਮੁਸ਼ਕਲ ਹੋ ਗਿਆ ਸਾਨੂੰ ਜਾਣਾ ਦਿੱਲੀ ਨੂੰ। ਕੀ ਲੱਗਦਾ ਕਿ kendra sarkar ਨੇ ਜਿਹੜਾ ਹਰਿਆਣਾ ਸਰਕਾਰ ਨੇ ਜੋ ਕੀਤਾ ਹੈ, ਇਹ ਕਿਸ ਪਾਸੇ ਨੂੰ ਜਿਹੜਾ ਜਾ ਰਿਹਾ?
ਬਿਲਕੁਲ ਬਿਲਕੁਲ, ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ, ਸਾਨੂੰ ਆਪਣੀ ਆਮਦਨ ਵਧਾਉਣ ਦੇ ਲਈ ਲੜਨਾ ਪੈ ਰਿਹਾ, ਕਾਨੂੰਨ ਬਣਵਾਉਣ ਦੇ ਲਈ ਲੜਨਾ ਪੈ ਰਿਹਾ ਤੇ ਪੰਜਾਬ ਦਾ ਇਹ ਇਤਿਹਾਸ ਰਿਹਾ। ਲੜਾਈ ਬਿਲਕੁਲ ਥੋੜੀ ਲੰਬੀ ਆ, ਪਰ ਸਾਡੀ ਜਿੱਤ ਯਕੀਨੀ ਆ। ਹੁਣ ਇਹ ਮੰਗ ਵੀ ਸਾਡੀ ਚੱਲ ਪਈ ਆ ਕਿ ਇਹ ਬਾਰਡਰ ਚਾਹੇ ਤੁਸੀਂ ਪੱਕਾ ਬੰਦ ਰੱਖ ਲਓ, ਬਾਘਾ ਬਾਰਡਰ ਖੋਲ ਦਿਓ, ਸਾਡਾ ਜਿਹੜਾ ਵਪਾਰ ਆ ਪਾਕਿਸਤਾਨ ਨਾਲ ਉਹ ਸਾਡਾ ਸ਼ੁਰੂ ਕੀਤਾ ਜਾਵੇ। ਜੇ ਬੰਬੇ ਤੇ ਜਹਾਜ਼ਾਂ ਰਾਹੀਂ, ਅੰਬਾਨੀ ਅਡਾਨੀ ਦੇ ਪੋਰਟ ਰਾਹੀਂ ਵਪਾਰ ਪਾਕਿਸਤਾਨ ਦੁਬਈ ਰਾਹੀਂ ਹੋ ਸਕਦਾ, ਤਾਂ ਸਾਡੇ ਬਾਈ ਰੋਡ ਪੰਜਾਬ ਰਾਹੀਂ ਵਪਾਰ ਕਿਉਂ ਨਹੀਂ ਹੋ ਸਕਦਾ? ਜਿਹੜੇ 100-100 50-50 ਰੁਪਏ ਕਿਲੋ ਪਿਆਜ਼ ਪਾਕਿਸਤਾਨ 'ਚ ਵਿਕ ਰਿਹਾ, ਆਲੂ ਵਿਕ ਰਿਹਾ, ਸਾਡੇ ਤੇ 4-4 ਰੁਪਏ ਰੁਲ ਰਿਹਾ। ਸਾਡੇ ਕਿਸਾਨ, ਛੋਟਾ ਵਪਾਰੀ ਉਹ ਸਾਡੇ ਪੈਸੇ ਕਮਾਉਣ, ਤੇ ਇਸ ਕਰਕੇ ਸਾਡੀ ਇਹ ਵੀ ਮੰਗ ਜਿਹੜੀ ਆ ਉਹ ਬਣਦੀ ਆ ਤੇ ਇਹਦੇ ਲਈ ਅਸੀਂ ਲੜਾਈ ਕਰਾਂਗੇ। ਤੇ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਆ ਕਿ ਆਪਣੇ ਹੱਕ ਦੇ ਲਈ, ਆਪਣੇ ਜਮਹੂਰੀ ਹੱਕਾਂ ਦੇ ਲਈ ਮੈਦਾਨ ਦੇ ਵਿੱਚ ਨਿੱਤਰ ਪਾਓ। ਸਾਡੀ ਲੜਨਾ ਹੀ ਪੈਣਾ, ਲੜਾਈ ਬਿਨਾਂ ਸਾਡੀ ਯਕੀਨ ਨਹੀਂ ਹੈ।
ਬਿਲਕੁਲ ਜੀ, ਇਸ ਤੋਂ ਇਲਾਵਾ ਪ੍ਰਸਿੱਧ ਜਿਹੜੇ ਸਾਡੇ ਇੱਥੇ ਬਾਬਾ ਜੀ ਹੈਗੇ ਆ ਜਸਵੀਰ ਸਿੰਘ ਜੀ। ਬਾਬਾ ਜਸਵੀਰ ਸਿੰਘ ਜੀ, ਕੀ ਲੱਗਦਾ ਆਪਾਂ ਜਦੋਂ ਨੱਕੀਆਂ ਟੋਲ ਪਲਾਜ਼ੇ ਤੇ ਪਿਛਲਾ ਧਰਨਾ ਚੱਲਦਾ ਸੀ, ਉੱਥੇ ਬੜਾ ਤੁਸੀਂ ਵੀ ਕੀਰਤਨ ਕੀਤਾ, ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਬੈਠੇ ਰਹੇ ਹੋ। ਹੁਣ ਵੀ ਕੀਰਤਨ ਇੱਕ ਧਾਰਨਾ ਤੁਹਾਡੀ ਬੜੀ ਮਸ਼ਹੂਰ ਹੋ ਰਹੀ ਹੈ, ਇੱਕ ਤਾਂ ਉਹ ਧਾਰਨਾ ਜ਼ਰੂਰ ਸੁਣਾਇਓ ਤੇ ਇੱਕ ਕੀ ਲੱਗਦਾ kendra sarkar ਦੇ ਖਿਲਾਫ ਕਿਸਾਨਾਂ ਨੂੰ, ਪੰਜਾਬ ਦੇ ਤਮਾਮ ਕਿਸਾਨਾਂ ਨੂੰ ਦੁਬਾਰਾ ਡਟਣਾ ਪੈ ਗਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡਾ ਚੈਨਲ ਵੀ ਬਹੁਤ ਜ਼ਿਆਦਾ ਕਿਸਾਨੀ ਦੀ ਗੱਲ ਕਰ ਰਿਹਾ, punjabi lok channel. ਤੁਸੀਂ ਵੀ ਇਸ ਦਾ ਇੱਕ ਹਿੱਸਾ ਬਣਦੇ ਹੋ। ਇਹ ਇਕੱਲਾ ਕਿਸਾਨ ਹੀ ਨਹੀਂ ਲੜ ਰਹੇ, ਤੁਸੀਂ ਵੀ ਲੜ ਰਹੇ ਹੋ। ਬਾਕੀ ਪਹਿਲਾਂ ਧਾਰਨਾ ਪੜ੍ਹ ਦਈਏ। ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਕੇ ਅਸੀਂ ਲੜੀਏ। ਸ਼ੰਭੂ ਦੇ ਬਾਰਡਰ ਤੇ, ਖਨੌਰੀ ਦੇ ਬਾਰਡਰ ਤੇ, ਸ਼ੰਭੂ ਦੇ ਬਾਰਡਰ ਤੇ ਆਜੋ ਨਾਲ ਕਿਸਾਨਾਂ ਖੜੀਏ, ਜਿੱਤ ਲੜਦੇ ਲੋਕਾਂ ਦੀ, ਅੱਜ ਰਲ ਮਿਲ ਕੇ ਅਸੀਂ ਲੜੀਏ। ਇੱਕ ਧਾਰਨਾ ਪੜੀ ਸੀ, ਜਿੰਨਾ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਪੰਜਾਬ ਦੀ। ਜਿੰਨਾ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਪੰਜਾਬ ਦੀ। ਦਿੱਲੀਏ ਨੀ ਛੋਟੇ ਦਿਲ ਵਾਲੀਏ, ਜੜ ਤੂੰ ਕਹਾਂ ਮੈਂ ਸਾਰੇ ਦੇਸ਼ ਦੀ। ਵੇਖ ਲੈ ਪੰਜਾਬ ਅੱਜ ਬਹਿ ਗਿਆ, ਮਾਰ ਕੇ ਬੁੱਕਲ ਫੇਰ ਖੇਸ ਦੀ। ਜਿਹਦੇ ਪੁੱਤ ਪਾਪਣੇ ਨੀ ਤੇਰੇ ਕਰਕੇ ਚੜ੍ਹ ਗਏ ਨੇ ਪੌੜੀ ਜਹਾਜ਼ ਦੀ। ਜਿੰਨੇ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹੇਗੀ ਪੰਜਾਬ ਦੀ। ਸੋ ਇਸ ਕਰਕੇ ਕਿਸਾਨਾਂ ਨੂੰ ਇਕੱਠੇ ਇਸ ਕਰਕੇ ਹੋਣਾ ਪਿਆ ਕਿਉਂਕਿ ਜਿਹੜਾ ਮੋਦੀ ਹੈ, ਜਿਹਨੇ ਇਹਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਗਿਆ। ਇਹਨੇ ਮਰਦਾਂ ਵਾਲੀ ਗੱਲ ਨਹੀਂ ਕੀਤੀ, ਇਹਨੇ ਕਿਸਾਨਾਂ ਦਾ ਹੱਕ ਜਿਹੜਾ ਉਹ ਮਾਰਿਆ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ, ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ ਹੈ। ਮੈਂ ਹੁਣ ਵੀ ਕਹਿ ਕੇ ਹਟਿਆ ਕਿ ਬੇਸ਼ੱਕ ਕਿਸਾਨ ਅੰਦੋਲਨ ਕਿਹਾ ਜਾ ਰਿਹਾ, ਕਿਉਂਕਿ ਅੰਦੋਲਨ ਨੂੰ ਕਿਸਾਨ ਲੜ ਰਹੇ ਆ, ਹੋਰ ਲੋਕ ਨਹੀਂ ਲੜ ਰਹੇ, ਤਾਂ ਇਹ ਕਿਸਾਨ ਅੰਦੋਲਨ ਕਿਹਾ ਜਾ ਰਿਹਾ। ਵੈਸੇ ਇਹ ਲੜਾਈ ਹਰ ਇੱਕ ਉਸ ਬੰਦੇ ਦੀ ਹੈ ਜਿਹੜਾ ਪ੍ਰਸ਼ਾਦਾ ਛਕਦਾ, ਜਿਹੜਾ ਚਾਹ ਪੀਂਦਾ, ਕਿਉਂਕਿ ਅੱਜ ਆਲੂ ਸਾਡੇ ਪਿਆਜ਼, ਉਹਨਾਂ ਦੀ ਕੋਈ ਕੀਮਤ ਕਿਸੇ ਨੂੰ ਨਹੀਂ ਪਤਾ ਲੋਕਾਂ ਨੂੰ ਕਿ ਸਾਡੇ ਤੋਂ ਕਿਆ ਰੇਟ ਖਰੀਦਿਆ ਜਾ ਰਿਹਾ। ਕਣਕ ਸਾਡੇ ਕੋਲੋਂ 22 ਰੁਪਏ ਕਿਲੋ ਖਰੀਦੀ ਜਾ ਰਹੀ ਹੈ, ਲੋਕਾਂ ਨੂੰ ਪਤਾ ਵੱਧ ਤੋਂ ਵੱਧ 25, 26, 27, 28 ਰੁਪਏ ਤੁਹਾਨੂੰ ਦੇ ਦੇਣਗੇ। ਆਲੂ ਤੇ ਪਿਆਜ਼ ਦਾ ਰੇਟ ਲੋਕਾਂ ਨੂੰ ਨਹੀਂ ਪਤਾ। ਇਹ ਐਗਜ਼ਾਮਪਲ ਹੈ ਕਿ ਇਹੀ ਆਲੂ ਤੇ ਪਿਆਜ਼ ਤੁਸੀਂ 80 ਰੁਪਏ ਕਿਲੋ, 100 ਰੁਪਏ ਕਿਲੋ, 150 ਰੁਪਏ ਕਿਲੋ ਖਰੀਦਦੇ ਹੋ, ਕਿਉਂਕਿ ਇਹਦੀ ਐਮਐਸਪੀ ਨਹੀਂ ਹੈ। ਲੋਕਾਂ ਨੂੰ ਰੇਟ ਦਾ ਪਤਾ ਨਹੀਂ। ਜਦੋਂ ਵਪਾਰੀਆਂ ਦੇ ਕੋਲੇ ਚਲਾ ਜਾਂਦਾ, ਉਦੋਂ ਉਹਦੀ ਕੀਮਤ ਫਿਰ ਆਪਣੇ ਹਿਸਾਬ ਨਾਲ ਲਾਉਂਦੇ ਆ। ਜੇ ਐਮਐਸਪੀ ਦੇ ਉੱਤੇ ਖਰੀਦਿਆ ਜਾਊਗਾ ਤਾਂ ਉਹ ਚੀਜ਼ ਦੀ ਕੀਮਤ ਬੰਨੀ ਜਾਏਗੀ ਤੇ ਲੋਕਾਂ ਨੂੰ ਵੀ ਇਹਦਾ ਫਾਇਦਾ ਹੋਏਗਾ। ਲੋਕਾਂ ਨੂੰ ਵੀ ਬੇਨਤੀ ਹੈ ਕਿ ਨਾਲ ਲੜਨ।
ਬਾਬਾ ਜੀ, ਲੱਗਦਾ ਵਿਸ਼ਵਾਸ ਕਿਤੇ ਕੀਤਾ ਜਾ ਸਕਦਾ? ਜੇ ਆਪਾਂ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਦਾ ਗੱਠਜੋੜ ਕਾਂਗਰਸ ਦੇ ਨਾਲ ਹੋ ਗਿਆ, ਉਹ ਇਕੱਠੇ ਹੋ ਕੇ ਚੋਣ ਲੜਨਗੇ, ਕਿਹਤੇ ਵਿਸ਼ਵਾਸ ਕਰੀਏ? ਕਹਿੰਦੇ ਨੇ ਕਿ ਪੰਜਾਬ ਦੇ ਉੱਤੇ ਕਾਂਗਰਸ ਸਰਕਾਰ ਨੇ ਤਾਂ ਪਹਿਲਾਂ ਹੀ ਬਹੁਤ ਤਸ਼ੱਦਦ ਕੀਤੇ ਸੀ 84 ਦੇ ਵਿੱਚ, ਤੇ ਵਿਸ਼ਵਾਸ ਕਿਤੇ ਕੀਤਾ ਜਾ ਸਕਦਾ?
ਦੇਖੋ ਜੀ, ਪਹਿਲੀ ਬੇਨਤੀ ਹੈ, ਕਹਿੰਦੇ ਪੰਡਤ ਜੀ ਤੁਹਾਡੇ ਛੋਟੇ ਮੁੰਡੇ ਨੇਦਾ, ਕਹਿੰਦੇ ਜਿਹਨੂੰ ਮਰਜ਼ੀ ਲੈ ਜਾਓ, ਸਾਰੇ ਪਸੇਰੇ ਆ, ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਆ।
ਇੱਕ ਕੰਮ ਹੋ ਸਕਦਾ, ਪਰ ਸਮਾਂ ਲੱਗਣਾ ਚਾਹੀਦਾ ਜੇ ਮੇਰੀ ਮੰਨਣ, ਕਿਉਂਕਿ ਅੱਜ ਇਹ ਆਪਣਾ ਹੱਕ ਮੰਗ ਰਹੇ ਆ ਸਾਰੇ ਕਿਸਾਨ। ਇਹ ਸਾਨੂੰ ਚਾਹੀਦਾ, ਮੈਂ ਇੱਥੇ ਵੀ ਬੇਨਤੀ ਕੀਤੀ ਸੀ ਵੀ ਪਹਿਲਾਂ ਤਾਂ ਆਪਣੀ ਜਿਹੜੀ ਫਸਲ ਹੈ, ਆਪਾਂ ਸਪਰੇਆਂ ਰੇਆਂ ਤੋਂ ਖਰਚੇ ਘਟਾਈਏ, ਵਿਆਹਾਂ ਦੇ ਵੀ ਖਰਚੇ ਘਟਾਈਏ। ਮੈਂ ਇਹ ਵੀ ਗੱਲ ਕੀਤੀ ਸੀ, ਤੁਸੀਂ ਸੁਣੀ ਹੋਣੀ ਹੈ, ਵੀ ਸਾਰੇ ਖਰਚੇ ਘਟਾ ਕੇ ਆਪਣੇ ਗਰੁੱਪ ਬਣਾਏ ਜਾਣ, ਕਿਸਾਨ ਆਪਣੀ ਵਸਤੂ ਨੂੰ ਆਪ ਵੇਚਣ ਦਾ ਯਤਨ ਕਰੇ। ਜਿਹੜਾ ਕੰਮ ਕਾਰਪੋਰੇਟ ਕਰਦਾ ਨਾ, ਉਹ ਕਿਸਾਨ ਆਪ ਕਰੇ। ਕਾਰਪੋਰੇਟ ਜੇ ਚੀਜ਼ 70 ਰੁਪਏ ਕਿਲੋ ਵੇਚ ਰਿਹਾ, ਜੇ ਕਿਸਾਨ ਉਹਨੂੰ ਆਪਣਾ ਲੈਵਲ ਬਣਾ ਕੇ ਉਹਨੂੰ 40 ਰੁਪਏ ਕਿਲੋ ਵੀ ਵੇਚ ਦਵੇ, ਇਹ ਕਾਰਪੋਰੇਟ ਤੋਂ ਉੱਪਰ ਲੰਘ ਜਾਣਗੇ। ਇਹੀ ਤਰੀਕਾ ਮੇਰੇ ਹਿਸਾਬ ਦੇ ਨਾਲ, ਹੋਰ ਤਾਂ ਕੋਈ ਤਰੀਕਾ ਨਹੀਂ ਹੋ ਸਕਦਾ।
ਬਿਲਕੁਲ ਜੀ, ਵੱਡਾ ਸਵਾਲ ਬਾਬਾ ਜੀ ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਹੈ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜਾ ਧਰਨਾ ਲਗਾਤਾਰ ਜਾਰੀ ਹੈ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਬੁਲਾਰੇ ਜਿਹੜੇ ਆ ਉਹ ਆਪਣੇ ਇੱਥੇ ਬੋਲ ਰਹੇ ਨੇ ਤੇ ਵੱਖ-ਵੱਖ ਬੁਲਾਰਿਆਂ ਵੱਲੋਂ kendra sarkar ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਦਾ ਜਿਹੜਾ ਹੱਲ ਹੈ ਉਹ ਕੀਤਾ ਜਾਵੇ ਤਾਂ ਜੋ ਕਿਸਾਨ ਜਿਹੜੇ ਆ ਉਹ ਸੜਕਾਂ ਦੇ ਉੱਤੇ ਨਾ ਰੁਲਣ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।